ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਸਵਾਗਤ ਹੈ ਤੁਹਾਡੇ ਆਪਣੇ YouTube channel ਤੇ। ਮੈਂ ਤੁਹਾਡਾ ਆਪਣਾ Harpreet Singh ਲਾਡ। ਤੇ ਮਿੱਤਰੋ, ਅੱਜ ਮੈਂ ਚੱਲਿਆ ਆ ਡੇਰਾ ਸਾਹਿਬ ਬਾਬਾ ਵਡਭਾਗ ਸਿੰਘ ਜੀ ਦੇ, ਕਿਉਂਕਿ ਹੁਣ ਹੋਲੀਆਂ ਦਾ ਟਾਈਮ ਆ ਤੇ ਕਈ ਮੇਰੇ ਵੀਰ ਭਰਾ ਭੈਣਾਂ ਜਿਹਨਾਂ ਨੂੰ ਟਾਈਮ ਨਹੀਂ ਲੱਗਾ ਮੱਥਾ ਟੇਕਣ ਦਾ ਜਾਂ ਜਾਣ ਦਾ ਟਾਈਮ ਨਹੀਂ ਲੱਗਾ, ਤਾਂ ਉਹ ਵੀਡੀਓ ਦੇ ਮਾਧਿਅਮ ਰਾਹੀਂ ਬਾਬਾ ਵਡਭਾਗ ਸਿੰਘ ਜੀ ਦੇ ਦਰਸ਼ਨ ਕਰ ਸਕਦੇ ਆ। ਤੇ ਮੈਂ ਪੂਰੀ ਕੋਸ਼ਿਸ਼ ਕਰਾਂਗਾ ਤੁਹਾਨੂੰ ਡੇਰਾ ਸਾਹਿਬ ਬਾਬਾ ਵਡਭਾਗ ਸਿੰਘ ਜੀ ਦੇ ਦਰਸ਼ਨ ਕਰਾਵਾਂਗਾ ਕੱਲੀ ਕੱਲੀ ਚੀਜ਼ ਦੇ। ਤੇ ਫਿਲਹਾਲ ਮੈਂ ਹਲੇ ਦੁਕਾਨ ਤੇ ਆਇਆ, ਮੱਥਾ ਟੇਕ ਕੇ ਦੁਕਾਨ ਤੋਂ ਵੀ ਆਪਾਂ ਜਾਣਾ ਆ, ਚਾਲੇ ਪਾਉਣੇ ਆ ਬਾਬਾ ਵਡਭਾਗ ਸਿੰਘ ਡੇਰਾ ਸਾਹਿਬ ਨੂੰ। ਤੇ ਬਣੇ ਰਹੋ ਵੀਡੀਓ ਦੇ ਨਾਲ ਤੇ ਦਿਖਾਉਂਦੇ ਅੱਜ ਤੁਹਾਨੂੰ ਮੇਲਾ ਬਾਬਾ ਵਡਭਾਗ ਸਿੰਘ 2025 ਦਾ। ਲਓ ਜੀ ਮਿੱਤਰੋ, ਆਪਾਂ ਸਫ਼ਰ ਸ਼ੁਰੂ ਕਰ ਲਿਆ ਆ ਡੇਰਾ ਬਾਬਾ ਵਡਭਾਗ ਸਿੰਘ ਜੀ ਵੱਲ ਨੂੰ। ਤੇ ਸਿਹਤ ਵੀ ਮੇਰੀ ਥੋੜ੍ਹੀ ਜਿਹੀ ਠੀਕ ਨਹੀਂ ਹੈਗੀ, ਤੇ ਫਿਰ ਵੀ ਮੈਂ ਚਾਲੇ ਪਾ ਤਾਂ ਲਏ ਆ, ਬਾਬਾ ਆਪੇ ਹੀ ਲੈ ਜੂ ਖਿੱਚ ਕੇ ਹੁਣ। ਤੇ ਮੌਸਮ ਤਕਰੀਬਨ ਠੀਕ ਠੀਕ ਆ। ਤੇ ਬਣੇ ਰਹੋ ਵੀਡੀਓ ਦੇ ਨਾਲ ਤੇ ਅਸੀਂ ਹੁਣ ਤੁਹਾਨੂੰ ਕਰਾਵਾਂਗੇ ਦਰਸ਼ਨ ਡੇਰਾ ਬਾਬਾ ਵਡਭਾਗ ਸਿੰਘ ਜੀ ਦੇ। ਲਓ ਜੀ ਮਿੱਤਰੋ, ਫਿਲਹਾਲ ਥੋੜ੍ਹੇ ਬਹੁਤੇ ਝੱਖੜ ਵੀ ਆ ਰਹੇ ਆ ਮੈਨੂੰ। ਤੇ ਅੱਗੇ ਜਾ ਕੇ ਆਪਾਂ ਮਾਮਾ ਜੀ ਨੂੰ ਲੈਣਾ ਹਾਲੇ ਤੱਕ ਨਾਲ ਹੁਸ਼ਿਆਰਪੁਰੋਂ। ਫਿਲਹਾਲ ਹਲੇ ਆਪਾਂ ਜਾ ਰਹੇ ਆ ਤੇ ਰਾਹ ਦੇ ਵਿੱਚੋਂ ਮਾਮਾ ਜੀ ਨੂੰ ਨਾਲ ਲੈ ਕੇ ਤਾਂ ਆਪਾਂ ਆਪਣੀ ਮੰਜ਼ਿਲ ਵੱਲ ਨਿਕਲ ਪੈਣਾ ਆ। ਤੇ ਆਹ ਦੇਖ ਹੀ ਸਕਦੇ ਹੋ, ਮੌਸਮ ਅੱਜ ਤਕਰੀਬਨ ਹਾਲੇ ਤੱਕ ਠੀਕ ਹੀ ਆ ਤੇ ਧੁੱਪ ਨਿਕਲੀ ਹੋਈ ਆ। ਕਿਹੜੇ ਵੇਲੇ ਮੀਂਹ ਪੈਣ ਲੱਗ ਪਏ ਪਤਾ ਨਹੀਂ ਹੈਗਾ। ਇਸ ਤੋਂ ਪਹਿਲਾਂ ਪਹਿਲਾਂ ਆਪਾਂ ਪਹੁੰਚਣਾ ਆ, ਕਿਉਂਕਿ ਹੋਲਿਆਂ ਦੇ ਲਾਗੇ ਨਹੀਂ। ਲਓ ਜੀ ਮਿੱਤਰੋ, ਅਸੀਂ ਹੁਣ ਮਾਮਾ ਜੀ ਆ ਗਏ ਆ। ਮਾਮਾ ਜੀ ਕਿੱਦਾਂ?
ਠੀਕ ਆ, ਠੀਕ ਆ।
ਠੀਕ ਠਾਕ ਆ। ਹੁਣ ਆਪਾਂ ਚਾਲੇ ਲੱਗੇ ਆ ਸ਼ੁਰੂ ਕਰਨ ਡੇਰਾ ਬਾਬਾ ਵਡਭਾਗ ਸਿੰਘ ਜੀ ਦੇ। ਤੇ ਆ ਦੇਖੋ ਜਰਾ, ਸੰਗਤਾਂ ਲੰਘ ਜਾ ਰਹੀਆਂ, ਕਈ ਆਈ ਜਾਂਦੇ, ਕਈ ਜਾਈ ਜਾਂਦੇ ਆ। ਬੈਗ ਦਾ ਥੋੜ੍ਹਾ ਸੀਗਾ ਪੰਗਾ ਜਿਹਾ, ਸੈੱਟ ਵਾ ਹੁਣ? ਠੀਕ ਆ, ਬਹਿ ਹੋ ਜਾਣਾ ਆਰਾਮ ਨਾਲ। ਚਲੀਏ ਫੇਰ। ਲਓ ਜੀ ਮਿੱਤਰੋ, ਬਣੇ ਰਹੋ ਫੇਰ ਵੀਡੀਓ ਦੇ ਨਾਲ, ਦਿਖਾਉਨੇ ਆ ਤੁਹਾਨੂੰ। ਮਾਮਾ ਜੀ ਛਾਲ ਮਾਰ ਕੇ ਬੈਠਣਗੇ ਹੁਣ।
ਲਓ ਜੀ ਮਿੱਤਰੋ, ਆਪਾਂ ਨਹਿਰੀਆਂ ਪਹੁੰਚ ਗਏ ਆ ਤੇ ਆਹ ਜਿਹੜਾ ਪਾਸਾ ਇਹ ਜਾਂਦਾ ਬਾਬਾ ਵਡਭਾਗ ਸਿੰਘ ਜੀ ਨੂੰ, ਤੇ ਆਹ ਜਿਹੜਾ ਰਸਤਾ ਜਾਂਦਾ ਬਾਹਰੋਂ ਬਾਹਰ ਦੀ ਆਪਾਂ ਜਾਣਾ ਨਹਿਰੀਆਂ ਵੱਲ ਦੀ, ਯਾਨੀ ਕਿ ਜਵਾਹਰ ਵੱਲ ਦੀ। ਤੇ ਨਹਿਰੀਆਂ ਪਹੁੰਚ ਗਏ ਆਪਾਂ, ਜਵਾਹਰ ਇੱਥੋਂ 6 ਕਿਲੋਮੀਟਰ ਆ। ਬਾਹਰੋਂ ਬਾਹਰ ਦੀ ਆਪਾਂ ਜਾਣਾ ਆ, ਕਿਉਂਕਿ ਡੇਰਾ ਉੱਥੋਂ ਬਾਹਰੋਂ ਬਾਹਰ ਦੀ ਹੈਗਾ ਆ। ਡੇਰੇ ਤੇ ਆਪਾਂ ਮੋਟਰਸਾਈਕਲ ਆਪਣੇ ਲਾ ਕੇ ਤੇ ਫੇਰ ਬਾਕੀ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ। ਲਓ ਜੀ ਮਿੱਤਰੋ, ਆਪਾਂ ਜਿਹੜਾ ਨਹਿਰੀਆਂ ਵਾਲਾ ਰਸਤਾ ਆ ਬਾਹਰੋਂ ਬਾਹਰ ਦੀ ਜਵਾਹਰਕੇ ਵੱਲ ਦੀ, ਆਪਾਂ ਉੱਧਰ ਦੀ ਆ ਗਏ ਆ। ਤੇ ਆ ਹੁਣ ਆਪਾਂ ਜਾਵਾਂਗੇ, ਰਾਹ ਦੇ ਵਿੱਚ ਖੜੇ ਆ ਤੇ ਕਾਫੀ ਦੇਰ ਹੋ ਗਈ ਹੈ ਚੱਲਿਆਂ ਨੂੰ ਤੇ ਲੱਤਾਂ ਥੱਕ ਗਈਆਂ ਆ। ਕਿੱਦਾਂ ਮਾਮਾ?
ਹਾਂ, ਠੀਕ ਆ।
ਠੀਕ ਆ। ਲੱਤਾਂ ਸੁੰਨ ਜਿਹੀਆਂ ਹੋ ਗਈਆਂ। ਮੈਂ ਕਹਿੰਦੀ ਸੀ ਬੀਪੀ ਥੋੜਾ ਘਟਦਾ ਘਟਦਾ ਜਿਹਾ, ਹੁਣ ਵੀ ਥੋੜਾ ਮਹਿਸੂਸ ਹੋ ਰਿਹਾ ਹੈ ਤੇ ਜਾਣਾ ਵੀ ਜ਼ਰੂਰੀ ਸੀਗਾ ਤੇ ਆਪੇ ਪਰਮਾਤਮਾ ਕਿਰਪਾ ਕਰੂਗਾ। ਤੇ ਬਾਕੀ ਇੱਕ ਹੋਰ ਮੈਂਬਰ ਨੇ ਸਾਡੇ ਨਾਲ ਆਉਣਾ ਸੀ ਤੇ ਸਾਰੇ ਜਣੇ ਦਰਸ਼ਕਾਂ ਨੂੰ ਪਤਾ ਹੀ ਹੋਣਾ, ਸਾਡੇ ਮਾਮਾ ਜੀ ਜਿਹੜੇ ਡੈਥ ਹੋ ਗਈ, ਉਹਨਾਂ ਨੇ ਵੀ ਸਾਡੇ ਨਾਲ ਆਉਣਾ ਸੀਗਾ ਤੇ ਪਰਮਾਤਮਾ ਦੀ ਜਿਹੜੀ ਮਰਜ਼ੀ, ਉਹ ਤੋਂ ਬਿਨਾਂ ਕੁਝ ਨਹੀਂ ਹੋ ਸਕਦਾ। ਤੇ ਆਪਾਂ ਹੁਣ ਦੋ ਜਣੇ ਆਏ ਆ, ਮਾਮਾ ਜੀ ਤੇ ਮੈਂ, ਤੇ ਮੋਟਰਸਾਈਕਲ ਤੇ ਆ ਗਏ, ਪਹਿਲਾਂ ਗੱਡੀ ਤੇ ਆਉਣਾ ਸੀਗਾ। ਤੇ ਕਿੱਦਾਂ, ਸੈੱਟ ਆ?
ਠੀਕ ਆ, ਠੀਕ।
ਸੈਟਿੰਗ ਆ। ਤੇ ਲਓ ਜੀ ਮਿੱਤਰੋ, ਫਿਰ ਆਪਾਂ ਹੁਣ ਪਹੁੰਚਾਂਗੇ, ਪਹੁੰਚ ਕੇ ਉਸ ਤੋਂ ਬਾਅਦ ਆਪਾਂ ਅਗਲੇ ਐਪੀਸੋਡ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਜਿਹੜਾ ਡੇਰਾ ਸਾਹਿਬ ਬਾਬਾ ਵਡਭਾਗ ਸਿੰਘ ਜੀ ਦੇ ਬੇਰ ਸਾਹਿਬ ਜਿੱਥੇ ਦਰਸ਼ਨ ਕਰਨੇ ਆ, ਉਹ ਵੀ ਤੁਹਾਨੂੰ ਦਿਖਾਵਾਂਗੇ, ਮੰਜੀ ਸਾਹਿਬ ਉਹ ਵੀ ਦਿਖਾਵਾਂਗੇ ਤੇ ਜਿੱਥੇ ਇਸ਼ਨਾਨ ਕਰਦੇ ਉਹ ਵੀ ਦਿਖਾਵਾਂਗੇ। ਤੇ ਸੰਗਤਾਂ ਦੇਖੋ ਤੁਹਾਡੇ ਸਾਹਮਣੇ, ਕੋਈ ਆਈ ਜਾਂਦਾ, ਕੋਈ ਜਾਈ ਜਾਂਦਾ ਆ। ਤੇ ਸਾਲ ਬਾਅਦ ਮੇਲਾ ਭਰਦਾ, ਹੋਰ 2 ਦਿਨਾਂ ਨੂੰ ਇੱਥੇ ਪੈਰ ਰੱਖਣ ਨੂੰ ਜਗ੍ਹਾ ਨਹੀਂ ਮਿਲਣੀ ਹੈਗੀ। ਤੇ ਬਣੇ ਰਹੋ ਵੀਡੀਓ ਦੇ ਨਾਲ, ਮੇਰੀ ਕੋਸ਼ਿਸ਼ ਰਹੂਗੀ ਵੀ ਤੁਹਾਨੂੰ ਸਾਰੀਆਂ ਚੀਜ਼ਾਂ ਦੇ ਦਰਸ਼ਨ ਕਰਾਏ ਜਾਣ। ਤੇ ਬਣੇ ਰਹੋ ਵੀਡੀਓ ਦੇ ਨਾਲ।
ਆਈ ਇਹ ਘੁੰਮਣਾ ਨਾ।
ਹਾਂ, ਹੋਰ ਕੀ।
ਲਓ ਜੀ ਮਿੱਤਰੋ, ਅਸੀਂ ਹੁਣ ਡੇਰੇ ਤੇ ਪਹੁੰਚ ਗਏ ਆ, ਲੰਗਰ ਛਕਣ ਲੱਗੇ ਆ। ਇਸ ਤੋਂ ਬਾਅਦ ਦੀ ਐਕਟੀਵਿਟੀ ਤੁਹਾਨੂੰ ਬਾਅਦ ਚ ਦਿਖਾਵਾਂਗੇ ਆਪਾਂ, ਤੇ ਪਹਿਲਾਂ ਹੁਣ ਲੰਗਰ ਛਕਾਂਗੇ ਆਪਾਂ। ਲੰਗਰ ਆਪਾਂ ਛਕ ਲਿਆ ਤੇ ਇਹ ਹੈਗਾ ਆਪਣਾ ਡੇਰਾ, ਇਹ ਡੇਰਾ ਆਪਣਾ। ਤੇ ਇੱਥੇ ਆਪਾਂ ਥੋੜ੍ਹੀ ਦੇਰ ਸੇਵਾ ਕਰਾਂਗੇ ਤੇ ਸੇਵਾ ਕਰਕੇ ਬਾਅਦ ਚ ਫਿਰ ਆਪਾਂ ਜਿਹੜੇ ਦਰਸ਼ਨ ਤੁਹਾਨੂੰ ਗਾਂਹ ਕਰਾਵਾਂਗੇ। ਆਹ ਦੇਖੋ ਜਰਾ ਤੁਸੀਂ ਤੇ ਕਿੱਦਾਂ ਰੌਣਕਾਂ ਲੱਗੀਆਂ ਪਈਆਂ ਆ। ਸਾਰਿਆਂ ਨੇ ਆਪਣੇ ਟੈਂਟ ਵਗੈਰਾ ਲਗਾਏ ਹੋਏ ਆ। ਕਾਫੀ ਦਿਨਾਂ ਦੇ ਲੋਕੀ ਹਫ਼ਤਾ ਹਫ਼ਤਾ ਪਹਿਲਾਂ ਦੇ ਆ ਗਏ ਹੋਏ ਸੰਗਤਾਂ। ਤੇ ਆਹ ਆਪਣਾ ਡੇਰਾ ਆ। ਤੇ ਬਹੁਤ ਆ। ਲਓ ਜੀ ਮਿੱਤਰੋ, ਆਹ ਹੈਗਾ ਸ਼ਾਮ ਦਾ ਵੇਲਾ ਤੇ ਸਾਰੇ ਪਾਸੇ ਲੰਗਰ ਲੱਗੇ ਹੋਏ ਨੇ। ਬਾਬਾ ਜੀ, ਕਿੱਦਾਂ ਹਾਲ? ਸਾਰੇ ਪਾਸੇ ਲੰਗਰ ਲੱਗੇ ਆ ਤੇ ਸੰਗਤ ਆਈ ਜਾਂਦੀ ਤੇ ਸੰਗਤ ਜਾਈ ਜਾਂਦੀ, ਬਹੁਤ ਜ਼ਿਆਦਾ ਰੌਣਕ ਲੱਗੀ ਹੋਈ ਆ। ਤੇ ਬਣੇ ਰਹੋ ਵੀਡੀਓ ਦੇ ਨਾਲ, ਤੁਹਾਨੂੰ ਦਿਖਾਉਂਦੇ ਆ ਸ਼ਾਮ ਦਾ ਮਾਹੌਲ ਜਿਹੜਾ। ਤੇ ਆਪਾਂ ਤਾਂ ਵੈਸੇ ਹੀ ਘੁੰਮਣ ਫਿਰਨ ਨਿਕਲੇ ਹੈ ਨਾ ਮਾਮਾ ਜੀ? ਘੁੰਮਣ ਫਿਰਨ ਨਿਕਲੇ ਆਪਾਂ ਤੇ ਸੇਵਾ ਕਰਾਉਂਦੇ ਸੇਵਾ ਕਰਾਉਂਦੇ ਥੱਕ ਗਏ। ਮਾਮਾ ਕਹਿੰਦਾ ਲੱਤਾਂ ਦੁਖਦੀਆਂ, ਮੈਂ ਕਿਹਾ ਚਲੋ
ਘੁੰਮ ਫਿਰ ਆਉਂਦੇ ਆ।
ਘੁੰਮ ਫਿਰ ਆਉਂਦੇ, ਸੈਰ ਕਰਾ ਕੇ ਲਿਆਈਏ ਮਾਮਾ ਜੀ ਨੂੰ। ਤੇ ਬਹੁਤ ਪਾਵਰਫੁੱਲ ਜਗ੍ਹਾ ਆ, ਬਹੁਤ ਦੁਨੀਆ ਆਉਂਦੀ ਹੈ ਇੱਥੇ, ਬਹੁਤ ਸੰਗਤਾਂ ਆਉਂਦੀਆਂ ਆ। ਤੇ ਜੋ ਵੀ ਸੱਚੇ ਮਨ ਨਾਲ ਕੋਈ ਵੀ ਕੁਝ ਮੰਗਦਾ ਆ ਤੇ ਪਰਮਾਤਮਾ ਉਹਨੂੰ ਦਿੰਦਾ ਜ਼ਰੂਰ ਆ, ਝੋਲੀ ਉਹਦੀ ਜ਼ਰੂਰ ਭਰਦੀ ਆ, ਪਰ ਮੰਗੇ ਸੱਚੇ ਮਨ ਦੇ ਨਾਲ। ਤੇ ਆਹ ਤੁਸੀਂ ਦੇਖ ਹੀ ਸਕਦੇ ਆ ਕਿ ਮੇਲਾ ਹੌਲੀ ਹੌਲੀ ਭਰੀ ਜਾਂਦਾ ਆ। ਤੇ
ਗਰਮਾ ਗਰਮ ਕੜ੍ਹੀ ਖਾਣ ਦੇ ਲਈ ਗਰਮ ਗਰਮ ਪ੍ਰਸ਼ਾਦਾ ਛਕ ਕੇ ਵਾਹਿਗੁਰੂ ਜੀ।
ਇੱਥੇ ਤੁਹਾਨੂੰ ਹਰੇਕ ਤਰ੍ਹਾਂ ਦਾ ਲੰਗਰ ਮਿਲਣਾ ਹੈ ਨਾ ਮਾਮਾ ਜੀ, ਗੋਲ ਗੱਪਿਆਂ ਤੋਂ ਲੈ ਕੇ ਹਰੇਕ ਚੀਜ਼ ਦਾ ਲੰਗਰ। ਤੇ ਦੁਨੀਆ ਬਹੁਤ ਸੇਵਾ ਕਰਦੀ ਲੰਗਰ ਦੀ, ਕੋਈ ਕੁਛ ਬਣਾ ਕੇ ਲਿਆਉਂਦਾ, ਕੋਈ ਕੁਛ ਬਣਾਉਂਦੇ ਆ ਤੇ ਬਹੁਤ ਕੁਛ ਬਣਦਾ ਜੀ। ਤੇ ਸ਼ਰਧਾ ਭਾਵਨਾ ਚਾਹੀਦੀ ਆ। ਤੇ ਤੁਸੀਂ ਦੇਖ ਹੀ ਸਕਦੇ ਆ, ਪੂਰਾ ਐਨ ਨਾਲ ਕਿਨਾਰੇ ਤੱਕ ਭਰਿਆ ਹੋਇਆ ਸਾਰਾ ਮੇਲਾ।
ਮਾਮਾ ਜੀ, ਖਾਣਾ ਪੀਣਾ ਕੁਛ?
ਨਾ, ਨਾ।
ਹੈਂ?
ਕਿੰਨਾ ਹੋ ਗਿਆ ਭਾਜੀ ਟਾਈਮ?
ਟਾਈਮ ਵੀਰ ਆਪਣਾ ਹੀ ਆ, ਜਿੰਨਾ ਮਰਜ਼ੀ ਲਾ ਲਓ।
5:30।
6:10 ਹੋ ਗਏ। 6:10। ਖਾਣਾ ਪੀਣਾ ਕੁਛ?
ਨਹੀਂ, ਨਹੀਂ, ਕੁਛ ਨਹੀਂ।
ਹਾਂ। ਆਹ ਦੇਖ ਨਾ, ਆਹ ਜਿਹੜਾ ਰਿੰਗ ਵਾ ਨਾ ਇਹਦਾ, ਉਹਦੇ ਪੂਰਾ ਬਰਾਬਰ ਆ।
ਆਹੋ।
ਉਹ ਬਹੁਤ, ਇਹਨੇ ਜਦੋਂ ਕਰਨਾ ਨਾ, ਉਹਦੇ ਪਲਾਈ ਲੱਗੀ, ਇਹਨੇ ਬੁੜਕਣਾ ਉੱਪਰ।
ਬੁੜਕਣਾ ਬਸ।
ਆ ਯਾਰ, ਸਕੈਮ ਆ। ਹਣ ਬਹੁਤ ਸ਼ੈਤਾਨ ਬੰਦਾ ਤੂੰ। ਚੱਲ ਤੂੰ ਪਾ ਕੇ ਦਿਖਾ, ਚੱਲ।
ਜਾਂ ਤੂੰ ਸੁੱਟ ਇੱਕ, ਤੈਨੂੰ 500।
ਕਰਕੇ ਦਿਖਾ। ਪਾ ਕੇ ਦਿਖਾ। ਪਾ ਚੱਲ।
ਭੈਣ ਹੋਣਾ ਪੈਣਾ ਹੀ ਨਹੀਂਗਾ।
बात यार, शर्त क्या लगाने का, मेला करने आए हैं। 10 के जी ला जाओ। आ जाओ, 20 के 6, 20 के। हाँ। आ जाओ। आयो, 10 के।
ਕਹਿੰਦੀ।
ਉਹਨੇ ਉਰੇ ਹੀ ਆ ਸੜਕ ਤੇ ਉਹ।
ਹੂੰ।
ਬਾਬਾ ਜੀ 50 ਨੰਬਰ ਹਾਜ਼ਰ ਕੀਤੇ, ਮੇਰਾ ਫਰਿਆਦ ਰੱਖਣੇ, ਚੜ੍ਹਦੀਆਂ ਕਲਾ ਕਰਨੀਆਂ, ਹਰ ਆਸ ਪੂਰੀ ਕਰਨੀ।
ਇਹ ਜਿਹੜਾ ਅਮਰ ਕਿਲਾ ਬੋਲਦੇ ਆ।
ਕਿੰਨੇ ਦਾ ਪੈਕਟ ਜੀ?